ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਅਤੇ ਸਮਾਜ ਸੇਵੀ ਅਵੀ ਰਾਜਪੂਤ ਦੀ ਅਗਵਾਈ ਵਿੱਚ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਪੰਦਰਾਂ ਮਾਰਚ ਨੂੰ ਸਿਟੀ ਹਾਲ ਕਪੂਰਥਲਾ ਵਿਖੇ ਲਗਾਇਆ ਜਾ ਰਿਹਾ ਹੈ। ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਲਗਾਏ ਜਾ ਰਹੇ ਦੂਜੇ ਵਿਸ਼ਾਲ ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਸਮਾਜ ਸੇਵੀ ਅਵੀ ਰਾਜਪੂਤ ਜ਼ਿਲ੍ਹਾ ਕਪੂਰਥਲਾ ਪ੍ਰਬੰਧਕੀ ਕੰਪਲੈਕਸ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਕਪੂਰਥਲਾ ਅਮਿਤ ਕੁਮਾਰ ਪੰਚਾਲ ਨੂੰ ਵਿਸ਼ੇਸ਼ ਪੱਤਰ ਦੇਣ ਪੁੱਜੇ ਨੇ। ਇਸ ਮੌਕੇ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਅਤੇ ਸਮਾਜ ਸੇਵੀ ਰਾਜਪੂਤ ਨੇ ਸਮਾਜ ਸੇਵੀ, ਧਾਰਮਿਕ, ਰਾਜਨੀਤਿਕ ਅਤੇ ਵੱਖ-ਵੱਖ ਸਮਾਜਿਕ ਪਾਰਟੀਆਂ ਦੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਉਹ ਪੰਦਰਾਂ ਮਾਰਚ ਨੂੰ ਲਗਾਏ ਜਾ ਰਹੇ ਦੂਜੇ ਵਿਸ਼ਾਲ ਖੂਨਦਾਨ ਕੈਂਪ ਵਿੱਚ ਸ਼ਾਮਲ ਹੋ ਕੇ ਆਪਣਾ ਖੂਨਦਾਨ ਕਰਨ ਕੇ ਖੂਨਦਾਨ ਕਰਨ ਕਰਕੇ ਲੋੜਵੰਦ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ। ਖੂਨਦਾਨ ਕਰਨ ਨਾਲ ਖੂਨ ਘੱਟ ਨਹੀਂ ਹੁੰਦਾ, ਸਗੋਂ ਖੂਨ ਵੱਧਦਾ ਹੈ। ਉਹਨਾਂ ਮੀਡੀਆ ਰਾਹੀਂ ਜ਼ਿਲ੍ਹਾ ਕਪੂਰਥਲਾ ਦੇ ਮੁਖੀ ਜਾਂ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਨੂੰ ਵਿਸ਼ੇਸ਼ ਤੌਰ ਤੇ ਲਗਾਏ ਜਾ ਰਹੇ ਦੂਸਰੇ ਵਿਸ਼ਾਲ ਖੂਨਦਾਨ ਕੈਂਪ 'ਚ ਪਹੁੰਚਣ ਦੀ ਅਪੀਲ ਕੀਤੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਅਵੀ ਰਾਜਪੂਤ, ਸੇਵਾ ਦਾ ਹਲਕਾ ਕਪੂਰਥਲਾ। ਅੱਜ ਮਾਨਯੋਗ ਡੀਸੀ ਕਪੂਰਥਲਾ ਜੀ ਨੂੰ ਮੇਰੇ ਵੱਲੋਂ ਮੁਲਾਕਾਤ ਕੀਤੀ ਗਈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਦਰਾਂ ਮਾਰਚ ਨੂੰ ਸਾਡੇ ਵੱਲੋਂ ਦੂਸਰਾ ਵਿਸ਼ਾਲ ਬਲੱਡ ਕੈਂਪ ਜੋ ਸਿਟੀ ਹਾਲ ਕਪੂਰਥਲਾ ਦੇ ਬਾਹਰ ਲਗਾਇਆ ਜਾ ਰਿਹਾ ਵਾ, ਸੋ ਉਸ ਬਾਬਤ ਡੀਸੀ ਸਾਹਿਬ ਨੂੰ ਅਸੀਂ ਜ਼ਿਲ੍ਹੇ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੂੰ welcome ਕਰਨ ਲਈ ਵੀ ਕਿਹਾ ਵਾ ਕਿ ਇੱਥੇ ਤੁਸੀਂ ਪਹੁੰਚੋ, ਤੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਇਹੋ ਜਿਹੇ ਜਿਹੜੇ ਸੋਸ਼ਲ ਜਿਹੜੇ ਆ, ਜੋ ਵੀ ਬੰਦਾ ਉਪਰਾਲੇ ਕਰਦਾ, ਕੋਈ ਵੀ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀ ਆ, ਉਹਦਾ ਹੌਸਲਾ ਅਫਜ਼ਾਈ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਅੱਜ ਦੇ ਸਮੇਂ 'ਚ ਕਈ ਐਸੇ ਜਗ੍ਹਾ ਹੁੰਦੀਆਂ ਜਿੱਥੇ ਖੂਨ ਦੀ ਬੜੀ ਲੋੜ ਪੈਂਦੀ ਆ ਤੇ ਗਰੀਬ ਤੇ ਜ਼ਰੂਰਤਮੰਦ ਬੰਦੇ ਨੂੰ ਕਈ ਵਾਰੀ ਖੂਨ ਮਿਲ ਨਹੀਂ ਪਾਉਂਦਾ। ਸੋ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਆਪਣੇ ਮਾਧਿਅਮ ਵੀ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਜਿਹੜਾ ਵਾ ਸਰਗਰਮ ਰਿਹਾ ਕਰੋ, ਕਿਉਂਕਿ ਹੁਣ ਇਹ ਸੀਜ਼ਨ ਜਿਹੜਾ ਚੱਲ ਰਿਹਾ ਵਾ, ਆਪ ਸਭ ਜਾਣਦੇ ਆ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ। ਅੱਜ ਵੀ ਉਹ ਬੜੇ ਆਪਣੇ ਰੁਝੇਵਿਆਂ 'ਚ ਵਿਚਾਰੇ ਬਿਜ਼ੀ ਸੀਗੇ, ਫਿਰ ਵੀ ਡੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ, welcome ਕੀਤਾ, ਬੜਾ ਮਨ ਨੂੰ ਫਕਰ ਮਹਿਸੂਸ ਹੋਇਆ। ਸੋ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਭੀ ਜਿਹੜਾ ਤੁਹਾਡਾ ਇਹ ਬਹੁਤ ਵਧੀਆ ਸੋਸ਼ਲ ਵਰਕ ਹੈ ਤੁਸੀਂ ਕਰਨ ਜਾ ਰਹੇ ਹੋ, ਇਹਦੇ ਵੱਲੋਂ ਮੇਰੀਆਂ ਵੈਲ ਵਿਸ਼ਿਜ਼ ਵਾ। ਨਾਲ ਦੀ ਨਾਲ ਮੈਂ ਕੋਸ਼ਿਸ਼ ਪੂਰੀ ਕਰਾਂਗਾ ਕਿ ਮੈਂ ਉੱਥੇ ਪਹੁੰਚਾਂ ਤੇ ਜੇ ਸਮਾਜ ਨੂੰ ਇੱਕ ਚੰਗਾ ਮੈਸੇਜ ਦੇ ਸਕਾਂ। ਸੋ ਅਸੀਂ ਵੀ ਇਹ ਚੀਜ਼ਾਂ ਸਮਝਦੇ ਹਾਂ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ, ਉਹਨਾਂ ਰੁਝੇਵੇਂ ਆ, ਜ਼ਿਲ੍ਹੇ ਦੇ ਮੁਖੀ ਆ, ਸਾਰੇ ਜ਼ਿਲ੍ਹੇ ਨੂੰ ਉਹਨਾਂ ਨੇ ਕਵਰ ਕਰਨਾ ਵਾ। ਸੋ ਜਿੱਦਾਂ ਵੀ ਉਹਨਾਂ ਕੋਲ ਸਮਾਂ ਹੋਵੇ ਜ਼ਰੂਰ ਪਹੁੰਚਣ। ਸੋ ਮੈਂ ਕਪੂਰਥਲੇ ਲੋਕਾਂ ਨੂੰ ਬੇਨਤੀ ਕਰਦਾ, ਪੰਦਰਾਂ ਮਾਰਚ ਦਸ ਵਜੇ ਜੋ ਸਿਟੀ ਹਾਲ ਦੇ ਬਾਹਰ ਜਿਹੜਾ ਵਾ ਬਲੱਡ ਕੈਂਪ ਸ਼ੁਰੂ ਹੋ ਰਿਹਾ ਰਿਹਾ ਉਹਦੇ 'ਚ ਵੱਧ ਚੜ੍ਹ ਕੇ ਆਪਣਾ ਹਿੱਸਾ ਦਿਓ, ਕਿਉਂਕਿ ਖੂਨ ਦਿੱਤਿਆਂ ਵੱਧਦਾ ਵਾ, ਖੂਨ ਵੰਡਿਆਂ ਕਦੇ ਘਟਦਾ ਨਹੀਂ ਆ। ਤੇ ਖੂਨ ਦਾਨ ਕਰਨ ਤੋਂ ਕਦੀ ਵੀ ਕਿਸੇ ਨੂੰ ਡਰਨਾ ਨਹੀਂ ਚਾਹੀਦਾ, ਕਿਉਂਕਿ ਖੂਨ ਦਾਨ ਨੂੰ ਮਹਾਂਦਾਨ ਮੰਨਿਆ ਗਿਆ ਵਾ। ਸੋ ਮੈਂ ਆਪ ਅਤੇ ਮੇਰੀ ਟੀਮ ਤੇ ਮੇਰਾ ਪਰਿਵਾਰ ਉਸ ਦਿਨ ਖੁਦ ਬਲੱਡ ਡੋਨੇਟ ਕਰਾਂਗੇ। ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਮੈਸੇਜ ਦਿੰਦਾ, ਜਿਹੜੀਆਂ ਵੀ ਸੋਸ਼ਲ ਐਕਟੀਵਿਟੀਜ਼, ਜਿਹੜੀਆਂ ਵੀ ਜਥੇਬੰਦੀਆਂ ਵਾ, ਉਹ ਵੀ ਉੱਦਣ ਆਪਣੇ ਸਾਥੀਆਂ ਸਮੇਤ ਪਹੁੰਚ ਕੇ ਖੂਨਦਾਨ ਕਰਨ, ਤਾਂ ਕਿ ਖੂਨਦਾਨ ਜਿਹੜਾ ਕਿਸੇ ਦੇ ਕੰਮ ਆ ਸਕੇ, ਕਿਸੇ ਗਰੀਬ ਦੇ ਭਲਾ ਹੋ ਸਕੇ, ਤਾਂ ਕਿ ਗਰੀਬ ਦੀ ਕਿਸੇ ਦੀ ਜਾਨ ਬਚਾਈ ਜਾ ਸਕੇ।
ਜਿਹੜਾ ਕਿ ਜਿਹੜਾ ਤੁਹਾਡੀ ਸੁਸਾਇਟੀ ਵੱਲੋਂ ਕੈਂਪ ਵਾ, ਕਿੰਨਵਾਂ ਕੈਂਪ ਵਾ?
ਇਹ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਵਾ। ਜੋ ਪਹਿਲਾ ਕੈਂਪ ਸਾਡੇ ਸਤੰਬਰ 'ਚ ਲਾਇਆ ਗਿਆ ਸੀ, ਵਿਦਇਨ ਹੀ ਸਿਕਸ ਮੰਥ ਦੇ ਵਿੱਚ ਹੀ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਾਤਾ। ਜਿਹੜਾ ਤੀਜਾ ਵਿਸ਼ਾਲ ਖੂਨਦਾਨ ਕੈਂਪ ਹੋਊ, ਉਹ ਸਤਾਰਾਂ ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਲਗਾਇਆ ਜਾਊਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹੋ ਜਿਹੇ ਬਹੁਤ ਸੋਸ਼ਲ ਜਿਹੜੀਆਂ ਵਾ ਮੇਰੇ ਵੱਲੋਂ ਐਕਟੀਵਿਟੀਆਂ ਵੈਸੇ ਵੀ ਹਲਕੇ 'ਚ ਕੀਤੀਆਂ ਜਾਂਦੀਆਂ, ਹਲਕੇ ਦੇ ਭਲਾਈ ਲਈ, ਹਲਕੇ ਦੇ ਲੋਕਾਂ ਲਈ, ਇਹ ਜਿਹੜੀਆਂ ਵਾ ਐਕਟੀਵਿਟੀਜ਼ ਵੀ ਮੇਰੇ ਵੱਲੋਂ ਕੀਤੀਆਂ ਜਾਂਦੀਆਂ ਰਹਿਣਗੀਆਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬੜੇ ਸੋਸ਼ਲ ਵਰਕ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।